ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ! ਹੁਸ਼ਿਆਰਪੁਰ ਪੁਲਿਸ ਲਾਈਨ ਗਰਾਊਂਡ ਦੇ ਬਾਹਰ ਹੀ ਰੋਡ ਦੇ ਉੱਪਰ ਅਸੀਂ ਮੌਜੂਦ ਹਾਂ, ਜਿੱਥੇ ਵਾਟਰ ਸਪਲਾਈ ਮੁਲਾਜ਼ਮਾਂ ਦੇ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਹੈ ਸਰਕਾਰ ਖਿਲਾਫ ਕੀਤਾ ਜਾ ਰਿਹਾ ਹੈ। ਤਾਂ ਅਨੋਖੀ ਤਸਵੀਰ ਵੀ ਸਾਹਮਣੇ ਆਈ ਹੈ। ਤੁਸੀਂ ਦੇਖ ਸਕਦੇ ਹੋ ਟੈਂਕੀ ਦੇ ਉੱਤੇ ਨੇ ਜਿਹੜੇ ਮੁਲਾਜ਼ਮ ਚੜ੍ਹੇ ਹੋਏ ਨੇ, ਹੱਥ ਦੇ ਵਿੱਚ ਉਹਨਾਂ ਦੇ ਤੇਲ ਦੀ ਬੋਤਲ ਹੈ। ਤਾਂ ਉੱਪਰੋਂ ਵਿਰੋਧ ਹੋ ਰਿਹਾ ਹੈ, ਤਾਂ ਨੀਚੇ ਵੀ ਜਿਹੜੇ ਥੱਲੇ ਵੀ ਨੇ ਮੁਲਾਜ਼ਮ ਸਾਰੇ ਬੈਠੇ ਹੋਏ ਨੇ। ਤਾਂ ਜ਼ੋਰਦਾਰ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ ਹੈ ਆਪਣੀਆਂ ਡਿਮਾਂਡ ਨੂੰ ਲੈ ਕੇ। ਤਾਂ ਕੀ ਕਾਰਨ ਹੈ ਜਿਹੜਾ ਕਿ ਇੰਨਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸਾਤ ਤੱਕ, ਉਹ ਵੀ ਅਸੀਂ ਜ਼ਰੂਰ ਜਾਣਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਜਤਿੰਦਰ ਸਿੰਘ ਬੱਧਨ।
ਸਰ, ਅੱਜ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਹਾਲਾਂਕਿ ਟੈਂਕੀ ਤੇ ਵੀ ਲੋਕ ਚੜ੍ਹੇ ਹੋਏ ਨੇ, ਕੀ ਕੁਝ ਕਾਰਨ ਹੈ ਜੀ?
ਜਿਹੜਾ ਅੱਜ ਦਾ ਕਾਰਨ ਆ ਧਰਨਾ ਲਾਉਣ ਦਾ, ਜਲ Supply Sanitation Contract Worker Union register number 31 ਵੱਲੋਂ ਮੈਂ ਜ਼ਿਲ੍ਹਾ ਪ੍ਰਧਾਨ ਆ। ਔਰ ਜਿਹੜੇ ਸਾਡੇ ਵਰਕਰ ਇੱਕ ਤਜਿੰਦਰ ਜੀ ਮਿਰਜ਼ਾਪੁਰ ਧਾਰੀਵਾਲ ਵਾਟਰ ਸਪਲਾਈ ਤੇ ਕੰਮ ਕਰਦਾ ਸੀ ਔਰ ਪਿਛਲੇ 15-20 ਸਾਲ ਤੋਂ ਜਿਹੜਾ ਕੰਮ ਕਰ ਰਿਹਾ, ਔਰ ਐਸਈ ਸਾਹਿਬ ਨੇ ਉਹਨੂੰ ਵਿਸ਼ੇਸ਼ ਪੱਤਰ ਦੇ ਕੇ ਸਨਮਾਨ ਕੀਤਾ ਗਿਆ ਦੂਬੇ ਸਾਹਿਬ ਨੇ। ਔਰ ਅੱਜ ਜਿਹੜੀ ਸਰਕਾਰ ਦੀ ਨੀਤੀ ਆ, ਨੀਅਤ ਔਰ ਨੀਤੀ ਸਾਫ਼ ਨਹੀਂ ਹੈਗੀ। ਔਰ ਜਿਹੜੇ ਸਰਪੰਚ ਦੇ ਕਹਿਣ ਦੇ ਉੱਤੇ, ਇੱਕ ਜਿਹੜਾ ਸਰਪੰਚ ਆ ਉਹਦੇ ਕਹਿਣ ਦੇ ਉੱਤੇ, ਮੰਤਰੀ ਰਵਜੋਤ ਨਾਲ ਉਹਦੇ ਰਿਲੇਸ਼ਨ ਆ, ਉਹਦੇ ਕਹਿਣ ਦੇ ਉੱਤੇ 9 ਮਹੀਨਿਆਂ ਦੇ ਵਿੱਚ ਜਿਹੜਾ 20 ਸਾਲ ਤੋਂ ਬੰਦਾ ਸਪਲਾਈ ਚਲਾ ਰਿਹਾ, ਗੁੱਡਵਿਲ ਬਣੀ ਹੋਈ ਆ, ਉਹਨੂੰ ਵਿਸ਼ੇਸ਼ ਪੱਤਰ ਦੇ ਕੇ ਸਨਮਾਨ ਕੀਤਾ ਗਿਆ। ਔਰ ਮੰਤਰੀ ਦੇ ਨਾਲ ਉਹਦੀ ਜਿਹੜੀ ਸਰਪੰਚ ਦੀ ਸਾਂਠ ਗਾਂਠ ਸੀ, ਉਹ 9 ਮਹੀਨਿਆਂ ਦੇ ਵਿੱਚ ਬੰਦੇ ਨੂੰ ਜਿਹੜਾ ਫਾਰਗ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਜਿਹੜੇ ਰਿਪੀਟ ਆਰਡਰ ਕੈਂਸਲ ਕਰ ਦਿੱਤੇ ਆ, ਵਰਕਰ ਨੂੰ ਰੁਜ਼ਗਾਰ ਜਿਹੜਾ ਖਤਮ ਕਰ ਦਿੱਤਾ। ਵਰਕਰ ਨੇ ਅੱਕ ਕੇ ਹਾਰ ਕੇ ਅਸੀਂ ਪਹਿਲਾਂ ਐਕਸੀਅਨ ਸਾਹਿਬ ਨਾਲ ਮੀਟਿੰਗ ਕੀਤੀ ਔਰ ਧਰਨੇ ਦਾ ਨੋਟਿਸ ਦਿੱਤਾ। ਅੱਜ ਵੀ ਅਸੀਂ ਧਰਨੇ ਦਾ ਨੋਟਿਸ ਦਿੱਤਾ। ਸਵੇਰੇ ਦੇ ਮਿਨੀ ਸੈਕਟਰੀਏਟ ਧਰਨਾ ਲਾਇਆ ਹੋਇਆ ਸੀ। ਸਾਡੀ ਕੋਈ ਵੀ ਗੱਲ ਦੀ ਜਿਹੜੀ ਪ੍ਰਸ਼ਾਸਨ ਵੱਲੋਂ ਜਾਂ ਸਾਡੇ ਵਿਭਾਗ ਦੇ ਅਧਿਕਾਰੀਆਂ ਵੱਲੋਂ ਨਹੀਂ ਸੁਣੀ ਗਈ। ਅਸੀਂ ਐਸਈ ਦਫ਼ਤਰ ਦੇ ਕੋਲ ਜਿਹੜੇ ਸਾਡੇ ਜਿਹੜੇ ਵਾਟਰ ਸਪਲਾਈ ਦੇ ਵਰਕਰ ਆ, ਜਿਹੜੇ ਵਰਕਰ ਨੂੰ ਕੱਢਿਆ ਗਿਆ, ਉਹਦੇ ਨਾਲ ਸਾਥੀ ਜਿਹੜੇ ਪੈਟਰੋਲ ਦੀਆਂ ਬੋਤਲਾਂ ਲੈ ਕੇ ਟੈਂਕੀ ਦੇ ਮਜਬੂਰ ਹੋ ਕੇ ਚੜ੍ਹੇ ਆ ਤੇ ਸਾਥੀ ਦਾ ਜਿਹੜਾ ਰੁਜ਼ਗਾਰ ਖਤਮ ਕੀਤਾ ਗਿਆ। ਔਰ ਜਿਹੜਾ ਰੁਜ਼ਗਾਰ ਉਹਦਾ ਖਤਮ ਕੀਤਾ ਗਿਆ, ਇਹ ਅੱਜ ਜਿਹੜੇ ਮੌਕੇ ਦਾ ਐਸਡੀਓ ਸੁਖਵਿੰਦਰ, ਮਨੀਸ਼ ਜਈ ਤੇ ਐਕਸੀਅਨ ਜਿਹੜਾ ਜਸਇੰਦਰ ਸਿੰਘ ਸਿੱਧੂ, ਉਹ ਜ਼ਿੰਮੇਵਾਰ ਜੇ ਕੱਲ੍ਹ ਨੂੰ ਅੱਜ ਕੋਈ ਸਾਡਾ ਜਾਨੀ ਤੇ ਮਾਲੀ ਕੋਈ ਨੁਕਸਾਨ ਹੋ ਜਾਂਦਾ ਵਰਕਰ ਦਾ ਕਿਸੇ ਦਾ ਵੀ, ਤੇ ਉਹ ਜਿਹੜਾ ਵਿਭਾਗ ਦੇ ਅਧਿਕਾਰੀ ਜ਼ਿੰਮੇਵਾਰ ਹੋਣਗੇ, ਇੱਥੋਂ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋ ਗਿਆ, ਕਿਉਂਕਿ ਅਸੀਂ ਸਵੇਰ ਦੇ ਬੈਠੇ ਹੋਏ ਆ ਮਿਨੀ ਸੈਕਟਰੀਏਟ ਧਰਨੇ ਦੇ ਮੋਹਰ ਲਾ ਕੇ, ਪਰ ਸਾਡੀ ਕੋਈ ਗੱਲ ਨਹੀਂ ਸੁਣੀ ਗਈ।
ਸਰ, ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਮੁਲਾਜ਼ਮਾਂ ਦੇ ਬਹੁਤ ਹਿਤੈਸ਼ੀ ਨੇ, ਬਹੁਤ ਸੋਚਿਆ ਜਾਂਦਾ ਹੈ, ਸੀਐਮ ਸਾਹਿਬ ਵੱਲੋਂ ਵੀ ਅਜਿਹੀਆਂ ਗੱਲਾਂ ਕਹੀਆਂ ਜਾਂਦੀਆਂ ਨੇ, ਪਰੰਤੂ ਤੁਸੀਂ ਦੱਸਣ ਮੁਤਾਬਕ 15-20 ਸਾਲ ਤੋਂ ਇਮਾਨਦਾਰੀ ਨਾਲ ਡਿਊਟੀ ਕਰ ਰਹੇ ਮੁਲਾਜ਼ਮਾਂ ਨੂੰ ਵੀ ਜੇਕਰ ਇਸ ਤਰ੍ਹਾਂ ਦੇ ਨਾਲ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਕਿਸ ਤਰ੍ਹਾਂ ਨਾਲ ਚੱਲੇਗਾ?
ਇਹ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ, ਇਹ ਕਹਿੰਦੀ ਸੀ ਜਿਹੜਾ ਹਰਾ ਪੈਨ ਆ ਮੁਲਾਜ਼ਮਾਂ ਦੇ ਹੱਕ 'ਚ ਚੱਲੇਗਾ, ਪਰ ਨਹੀਂ, ਜਿਹੜਾ ਹਰਾ ਪੈਨ ਮੁਲਾਜ਼ਮਾਂ ਦੇ ਉਲਟ ਚੱਲ ਰਿਹਾ। ਜਿਹੜਾ ਢੋਂਗ ਪਿੱਟ ਰਹੇ ਆ ਕਿ ਜਿਹੜੇ ਸ਼ਹੀਦ ਭਗਤ ਸਿੰਘ ਦੇ ਅਸੀਂ ਵਾਰਸ ਹਾਂ, ਪਰ ਇਹ ਉਲਟਾ ਕੰਮ ਕਰ ਰਹੇ ਆ। ਸ਼ਹੀਦ ਭਗਤ ਸਿੰਘ ਦੀ ਸੋਚ ਇਹ ਨਹੀਂ ਸੀ ਕਿ ਇੱਕ ਕੱਚੇ ਮੁਲਾਜ਼ਮ ਜਿਹੜਾ ਕੱਚਾ ਬਿੱਲਾ ਰੁਜ਼ਗਾਰ ਉਹਨੂੰ ਖਤਮ ਕਰ ਦਿੱਤਾ ਜਾਵੇ। ਸ਼ਹੀਦ ਭਗਤ ਸਿੰਘ ਦੀ ਜੋ ਸੋਚ ਜਿਹੜੀ ਸੀ ਉਹਦੇ ਉਲਟ ਕੰਮ ਕੀਤਾ ਜਾ ਰਿਹਾ, ਕਿਉਂਕਿ ਸ਼ਹੀਦ ਭਗਤ ਸਿੰਘ ਜੀ ਚਾਹੁੰਦੇ ਸਨ ਕਿ ਘਰ ਘਰ ਦੇ ਵਿੱਚ ਰੁਜ਼ਗਾਰ ਮਿਲੇ ਔਰ ਪੱਕਾ ਰੁਜ਼ਗਾਰ ਮਿਲੇ, ਜਿਹੜਾ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਪਰ ਅੱਜ ਜਿਹੜਾ ਸਮੇਂ ਦੀ ਸਰਕਾਰ ਆ ਉਹ ਗਲਤ ਨੀਤੀ ਲੈ ਕੇ, ਨੀਅਤ ਔਰ ਨੀਤੀ ਸਾਫ਼ ਨਹੀਂ ਹੈਗੀ, ਜਿਹੜਾ ਮੁਲਾਜ਼ਮਾਂ ਨੂੰ ਕੱਢਿਆ ਜਾ ਰਿਹਾ ਆ ਔਰ ਵਰਕਰਾਂ ਦੇ ਉੱਤੇ ਜਿਹੜਾ ਕੁਹਾੜਾ ਤੇ ਤਲਵਾਰ ਵਾਂਗੂ ਲਟਕ ਰਿਹਾ।
ਸਰ, ਨਾਲ ਹੀ ਉੱਚ ਅਧਿਕਾਰੀਆਂ ਦਾ ਦਫ਼ਤਰ ਵੀ ਹੈ, ਉਹ ਪਹੁੰਚੇ ਨੇ? ਹੱਲੇ ਤੱਕ ਕੋਈ ਗੱਲਬਾਤ ਉਹਨਾਂ ਵੱਲੋਂ ਕੀਤੀ ਗਈ ਹੈ?
ਅਜੇ ਤੱਕ ਪ੍ਰਸ਼ਾਸਨ ਇੱਥੇ ਪਹੁੰਚਿਆ, ਇੰਟੈਲੀਜੈਂਸ ਪਹੁੰਚੀ ਹੋਈ ਆ, ਕਿਉਂਕਿ ਸਾਰਾ ਜਦੋਂ ਅਸੀਂ ਕੋਈ ਪ੍ਰੋਟੈਸਟ ਕਰਦੇ ਆ ਉਹ ਸਾਡਾ ਕੋਈ ਧੱਕਾ ਹੁੰਦਾ। ਅਸੀਂ ਜਥੇਬੰਦੀ ਲੈਟਰ ਪੈਡ ਤੇ ਬਿਲਕੁਲ ਲਾਅ ਐਂਡ ਆਰਡਰ ਦਾ ਧਿਆਨ ਰੱਖ ਕੇ ਕੰਮ ਕਰਦੇ ਆ। ਅਸੀਂ ਸ਼ਾਂਤਮਈ ਪ੍ਰੋਟੈਸਟ ਕੀਤਾ। ਮੈਂ ਦੱਸਣਾ ਚਾਹੁੰਦਾ, ਮੈਂ ਸੂਬਾ ਦਾ ਸਕੱਤਰ ਪੰਜਾਬ ਓਂਕਾਰ ਸਿੰਘ ਢਾਂਡਾ ਅੱਜ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦਾ। ਅੱਜ ਤਾਂ ਇੱਕ ਵਰਕਰ ਨੂੰ ਹੱਥ ਪਾਇਆ ਉਹਨਾਂ ਨੇ ਮੰਤਰੀ ਦੀ ਸ਼ਹਿ ਤੇ, ਕਿਉਂਕਿ ਸਰਕਾਰ ਜਦੋਂ ਬਣੀ ਸੀ ਕਹਿੰਦੀ ਸੀ ਵੀ ਅਸੀਂ ਹਰਾ ਪੈਨ ਸਾਡਾ ਵਰਕਰਾਂ ਨੂੰ ਪੱਕੇ ਕਰਨ ਤੇ ਚੱਲੇ ਜਿਹੜੇ ਕੱਚੇ ਆ 20-20 ਸਾਲ ਤੋਂ, ਪਰ ਇਹਦੇ ਉਲਟ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਵਾ ਸਾਡੇ ਜੇਈ ਤੇ ਐਸਡੀਓ ਤੇ ਸਰਪੰਚ ਦੀ ਮਿਲੀ ਭੁਗਤ ਕਰਕੇ ਵਰਕਰ ਨੂੰ ਉੱਥੋਂ ਕੱਢਿਆ ਗਿਆ, ਜਦ ਕਿ ਜਿਸ ਪਿੰਡ ਦੇ ਸਰਪੰਚ ਨੇ ਸ਼ਿਕਾਇਤ ਕੀਤੀ ਆ ਵਰਕਰ ਉਸ ਪਿੰਡ ਦਾ ਤੇ ਤੀਜੇ ਪਿੰਡ ਦੀ ਸ਼ਿਕਾਇਤ ਵਾ, ਉਸ ਤੀਜੇ ਪਿੰਡ ਜਾ ਕੇ ਵਰਕਰ ਦੀ ਮਾੜੀ ਮੋਟੀ ਕੋਈ ਲਾਈਨਾਂ ਵਿੱਚ ਕੋਈ ਪ੍ਰੋਬਲਮ ਸੀ ਉਹ ਮਹਿਕਮੇ ਨੇ ਠੀਕ ਕਰਾਉਣੀ ਆ, ਪ੍ਰੋਬਲਮ ਜੇ ਹੈਗੀ ਆ। ਤੇ ਜੇ ਸਾਥੀ ਨੂੰ ਪ੍ਰਸ਼ੰਸਾ ਪੱਤਰ ਦਿੱਤਾ, ਮਾਨਯੋਗ ਸਾਡੇ ਇੱਥੇ ਦਫ਼ਤਰ ਲੱਗ ਗਈ ਐਸੀ ਸਾਹਿਬ ਦਾ, ਤੇ ਉਹਨਾਂ ਨੇ ਹੁਣ ਸਾਡੇ ਚੀਫ ਬਣ ਗਏ ਆ ਦੁਬੇ ਸਾਹਿਬ, ਰਜੇਸ਼ ਦੁਬੇ ਜੀ, ਸਾਡੇ ਕੋਲ ਉਹਨਾਂ ਦਾ ਨੰਬਰ ਵੀ ਹੈਗਾ। ਉਹਨਾਂ ਦੇ ਰਾਹੀਂ ਇਸ ਵੇਲੇ ਚੀਫ ਇੰਜੀਨੀਅਰ ਉਹਨਾਂ ਨੇ ਮੰਗ ਪੱਤਰ ਇਹਨਾਂ ਨੇ ਸ਼ਿਕਾਇਤ ਭੇਜ ਕੇ ਅਸੀਂ ਮੰਗ ਕਰਦੇ ਹਾਂ ਰੋਜ਼ਗਾਰ ਪੱਕੇ ਦੀ। ਕੱਲ੍ਹ ਨੂੰ ਸਾਡੀ ਮਾਨਯੋਗ ਮੁੱਖ ਮੰਤਰੀ ਪੰਜਾਬ ਨਾਲ ਕੈਬਨਿਟ ਦੇ ਵਿੱਚ ਮੀਟਿੰਗ ਆ, ਵਰਕਰਾਂ ਨੂੰ ਪੱਕੇ ਕਰਨ ਲਈ ਕੋਈ ਫੈਸਲਾ ਹੋ ਸਕਦਾ। ਤੇ ਇਹਨਾਂ ਨੇ ਥੋੜ੍ਹੇ ਦਿਨ ਹੀ ਪਹਿਲਾਂ 17 ਤਰੀਕ ਨੂੰ ਚਿੱਠੀ ਜਾਰੀ ਕਰਕੇ ਹੈੱਡ ਆਫਿਸ ਦੇ ਰਾਹੀਂ ਐਕਸੀਅਨ ਸਾਹਿਬ ਦੇ ਉੱਤੇ ਦਬਾਅ ਪਾ ਕੇ ਪ੍ਰਸ਼ਾਸਨ ਦੇ ਮੰਤਰੀ ਨੇ ਸਾਰਿਆਂ ਨੇ ਕਰਕੇ ਵਰਕਰ ਨੂੰ ਬਾਹਰ ਦਾ ਰਸਤਾ ਰਖਾਇਆ। ਤੇ ਅਸੀਂ ਤਾਂ ਇਹ ਕਹਿੰਦੇ ਹਾਂ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੇ ਸਾਡੇ ਸਾਥੀਆਂ ਨੇ ਰੰਗ ਪਾਇਆ ਆਪਣੇ ਗਲੇ ਵਿੱਚ, ਇਹ ਸਰਕਾਰ ਵੀ ਇਹ ਰੰਗ ਲੈ ਕੇ ਆਈ ਸੀ, ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਾਂਗੇ। ਪਰ ਇਹਦੇ ਉਲਟ ਅਸੀਂ ਕਹਿਣਾ ਚਾਹੁੰਦੇ ਹਾਂ ਸ਼ਹੀਦ ਭਗਤ ਸਿੰਘ ਦੇ ਜਿਹੜੇ ਬਚਨ ਵਾ, ਜਦੋਂ ਤੱਕ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੁੰਦੀ ਅਸੀਂ ਆਪਣੇ ਨੂੰ ਕਦੀ ਆਜ਼ਾਦ ਨਹੀਂ ਸਮਝਦੇ। ਜੇ ਅੱਜ ਸਾਡੇ ਸਾਥੀ ਪੈਟਰੋਲ ਦੀਆਂ ਬੋਤਲਾਂ ਉੱਪਰ ਚੜ੍ਹੇ ਆ ਕਿ ਉਹਦੀ ਰੋਟੀ ਖੋਹ ਲਈ ਆ, ਉਹਦੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਚੱਲਦਾ ਸੀ, 5-10 ਜੀ ਉਹਦੇ ਘਰ ਦੇ ਰੋਟੀ ਖਾਂਦੇ ਸੀਗੇ, ਉਹਦਾ ਹੱਥੋਂ ਰੋਟੀ ਖੋਈ ਗਈ ਆ। ਜੇ ਸਾਥੀ ਨੂੰ ਅੱਜ ਕੁਝ ਹੋ ਜਾਂਦਾ ਆ ਤੇ ਇੱਥੋਂ ਦਾ ਜਾਂ ਪ੍ਰਸ਼ਾਸਨ ਵਾ ਜਾਂ ਜਿਹੜੇ ਵੀ ਅਧਿਕਾਰੀ ਆ, ਜਿਹੜਾ ਵੀ ਕੋਈ ਇਹ ਕੰਮ ਕਰਾਉਣ ਵਾਲਾ, ਚਾਹੇ ਮੰਤਰੀ ਆ, ਚਾਹੇ ਜੇਈ ਆ, ਐਸਡੀਓ ਆ, ਚਾਹੇ ਐਕਸੀਅਨ ਵਾ, ਕਿਉਂਕਿ ਅਸੀਂ ਦੋ ਵਾਰ ਐਕਸੀਅਨ ਸਾਹਿਬ ਨਾਲ ਮੀਟਿੰਗ ਕੀਤੀ ਆ, ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਮੈਂ ਮਜਬੂਰ ਆ, ਪੱਤਰ ਉੱਤੋਂ ਆਇਆ, ਸਾਡੇ ਤੇ ਦਬਾਅ ਆ। ਇਸ ਕਰਕੇ ਅਸੀਂ ਇੱਥੋਂ ਮੰਗ ਕਰਦੇ ਆ ਵੀ ਸਾਡੇ ਅਧਿਕਾਰੀ ਵੀ ਐਸਡੀਓ ਸਾਹਿਬ ਪਹੁੰਚੇ, ਐਕਸੀਅਨ ਸਾਹਿਬ ਪਹੁੰਚੇ ਆ। ਅਸੀਂ ਫਿਰ ਵੀ ਕਹਿੰਦੇ ਗੱਲ ਬੈਠ ਕੇ ਮਸਲਾ ਹੱਲ ਹੋਣਾ ਤੇ ਜੇ ਸਾਥੀ ਨੂੰ ਫੌਰੀ ਤੌਰ ਤੇ ਬਹਾਲ ਕਰਨ ਦੀ ਜਿਹੜੀ ਆ ਪ੍ਰਕਿਰਿਆ ਆਰੰਭੀ ਜਾਵੇ ਤਾਂ ਕਿ ਅਸੀਂ ਆਪੇ ਜਾ ਕੇ ਆਪਣੀਆਂ ਡਿਊਟੀਆਂ ਕਰ ਸਕੀਏ।
ਤਾਂ ਇਹ ਮੁਲਾਜ਼ਮਾਂ ਦੇ ਨਾਲ ਵੀ ਜਿਹੜੀ ਕਿ ਗੱਲਬਾਤ ਕੀਤੀ ਗਈ ਹੈ, ਤਾਂ ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਵਿਰੋਧ ਪਾਇਆ ਜਾ ਰਿਹਾ ਹੈ। ਤਾਂ ਇਹੀ ਮੁੱਖ ਮੰਗ ਹੈ ਕਿ ਜਿਹੜੇ ਵਰਕ ਆਰਡਰ ਉਹਨਾਂ ਦੇ ਮੁਲਾਜ਼ਮ ਸਾਥੀ ਦੇ ਰੋਕੇ ਗਏ ਨੇ, ਉਹਨਾਂ ਨੂੰ ਜਲਦ ਤੋਂ ਜਲਦ ਬਹਾਲ ਕਰਵਾਇਆ ਜਾਵੇ ਤਾਂ ਜੋ ਜਿਹੜਾ ਕਿ ਉਹ ਸਾਥੀ ਮੁਲਾਜ਼ਮ ਹੈ ਵਾਪਸ ਆਪਣੀਆਂ ਸੇਵਾਵਾਂ ਦੇ ਸਕੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ news.
We at GNA University see potential in everyone and everything around us. We drive innovation and entrepreneurship. We groom competent global citizens to affect positive change around them.